ਅੱਜ ਮਾਨਜੋਗ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਹਾਜ਼ਰੀਆਂ ਤੇ ਸਾਡੇ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੇ ਵਿੱਚ ਕਾਫੀ ਜਗ੍ਹਾ ਤੇ ਕੈਸੋ ਆਪਰੇਸ਼ਨ ਸਾਊਥ ਡਿਵੀਜ਼ਨ ਤੇ ਕਰ ਰਹੇ ਹਾਂ ਅਸੀਂ ਮੈਂ ਆਪਣੀ ਸਬਡਿਵੀਜ਼ਨ ਜੰਡੇਵਾਲਾ ਦੇ ਨਾਲ ਐਸਐਚਓ ਸਾਹਿਬਾਨ ਤੇ ਉਹਨਾਂ ਦੀ ਫੋਰਸ ਦੇ ਨਾਲ ਸ਼ੇਖਪੁਰ ਮੁਹੱਲਾ ਦੇ ਵਿੱਚ ਸਾਡਾ ਕੈਸੋ ਆਪਰੇਸ਼ਨ ਚੱਲ ਰਿਹਾ ਅਸੀਂ ਦੋ ਤਿੰਨ ਘਰ ਰਿਸਰਚ ਕੀਤੇ ਆ ਉੱਥੋਂ ਤਾਂ ਫਿਲਹਾਲ ਅਜੇ ਨਹੀਂ ਕੁਝ ਮਿਲਿਆ ਹੁਣ ਅਸੀਂ ਅੱਗੇ ਜਿਹੜੇ ਇਹਨਾਂ ਦੇ 12-13 ਬੰਦੇ ਹੈਗੇ ਉਹਨਾਂ ਦੇ ਘਰਾਂ 'ਚ ਰੇਡ ਕਰ ਰਹੇ ਹਾਂ ਅੱਜ ਕਿੱਥੇ ਕਿਸ ਸੰਦਰਭ ਤੋਂ ਇਹ ਮੋਟਰਪ੍ਰਾਈਸ ਹਮਲੇ ਵਿੱਚ ਆਉਂਦੇ ਆ। ਉਹ ਜਿਹੜੇ ਕਸਮ ਦੇ। ਦੇਖੋ ਪੁਲਿਸ ਤਾਂ ਆਪਣਾ ਪੂਰਾ ਤੰਦ ਹੀ ਨਾ ਕੰਮ ਕਰ ਰਹੀ ਆ। ਜਿਆਦਾ ਲੋਡ ਹੈਗੀ ਆ ਪਬਲਿਕ ਨੂੰ ਵੀ। ਅਸੀਂ ਤਾਂ ਹੁਣ ਇਹਨਾਂ ਨੂੰ ਵੀ ਆ ਆਪਣੇ ਇਕੱਠੇ ਕਰਕੇ ਇਹੀ ਗੱਲ ਕਹਿੰਦੇ ਵੀ ਪਿੰਡਾਂ ਦੇ ਵਿੱਚ ਜਾਂ ਆਪਣੇ ਤੁਸੀਂ ਮਹੱਲਿਆਂ ਦੇ ਵਿੱਚ ਕਮੇਟੀਆਂ ਬਣਾਓ। ਗਵਾਂਡ ਦੇ ਵਿੱਚ ਹਰ ਬੰਦੇ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕੀ ਕੰਮ ਕਰਦਾ। ਦੇਖੋ ਇੱਕੋ ਹੀ ਕੁਐਸਚਨ ਹਰ ਬੰਦੇ ਦਾ ਪੁਲਿਸ ਤੇ ਜਾਂ ਸਰਕਾਰ ਦੇ ਉੱਤੇ ਹੁੰਦਾ। ਮੇਰੀ ਰਿਕੁਐਸਟ ਇਹ ਆ ਵੀ ਆਪਣੀ ਵੀ ਜ਼ਿੰਮੇਵਾਰੀ ਸਮਝੀਏ। ਜੇ ਤੁਹਾਡੇ ਘਰ ਦੇ ਲਾਗੇ ਕੋਈ ਬੰਦਾ ਵੇਚ ਰਿਹਾ ਤੇ ਉਹਦੇ ਵਿਰੁੱਧ ਖੜੇ ਹੋਵੋ ਸਾਡੀ ਸਾਡੀ ਮਦਦ ਕਰੋ ਜੇ ਹੁਣ ਉਥੋਂ ਆ ਦੇਖੋ ਐਡਾ ਤਕੜਾ ਮਹੱਲਾ ਆ ਛੋਟੇ ਛੋਟੀਆਂ ਗਲੀਆਂ ਆ ਉਹਦੇ ਵਿੱਚ ਜੇ ਕੋਈ ਬੰਦਾ ਕਰਦਾ ਅੰਡਕੌਂਡ ਦੇ ਵਿੱਚ ਤਾਂ ਹਰ ਬੰਦੇ ਨੂੰ ਪਤਾ ਹੁੰਦਾ ਵੀ ਇਹ ਮੁੰਡਾ ਕੀ ਕਰ ਰਿਹਾ ਜਾਂ ਕੀ ਆ ਆ ਹੁਣ ਤੁਹਾਡੇ ਸਾਹਮਣੇ ਦੇਖੋ ਬਿਨਾ ਨੰਬਰ ਤੋਂ ਮੋਟਰਸਾਈਕਲ ਆ ਉਹਦਾ ਫਰੰਟ ਦੇ ਉੱਤੇ ਵੀ ਨੰਬਰ ਨਹੀਂ ਪਿੱਛੇ ਵੀ ਨਹੀਂ ਲੇਕਿਨ ਇਦਾਂ ਦੀ ਜਿਹੜੀ ਕੋਈ ਬੰਦੇ ਕਰਦੇ ਆ ਇਹੀ ਕ੍ਰਾਈਮ ਲੋਕ ਕਰਦੇ ਆ ਬਿਨਾ ਨੰਬਰ ਤੋਂ ਇਹ ਤਾਂ ਹਰ ਬੰਦੇ ਦੀ ਡਿਊਟੀ ਆ ਪਿੰਡ ਮਹੱਲੇ ਦੇ ਐਮਸੀ ਦੀ ਡਿਊਟੀ ਆ ਸਰਪੰਚ ਦੀ ਡਿਊਟੀ ਹੈ ਵੀ ਜੇ ਪਿੰਡ ਦੇ ਵਿੱਚ ਕੋਈ ਬੰਦਾ ਬਿਨਾ ਨੰਬਰ ਤੋਂ ਸਕੂਟਰ ਗੱਡੀ ਲਈ ਫਿਰਦਾ ਉਹ ਜ਼ਰੂਰ ਗਲਤ ਕੰਮ ਕਰੂਗਾ ਇਸ ਕਰਕੇ ਮੇਰੀ ਇਹੀ ਸਾਰਿਆਂ ਨੂੰ ਰਿਕੁਐਸਟ ਆ ਪੁਲਿਸ ਦਾ ਸਾਥ ਦਿਓ ਅਸੀਂ ਸਰਕਾਰ ਵੀ ਤੇ ਪਲੱਸ ਪੁਲਿਸ ਪ੍ਰਸ਼ਾਸਨ ਦੀ 24 ਘੰਟੇ ਇਸ ਕੰਮ ਨੂੰ ਕਰਨ ਦੇ ਲਈ ਤਤਪਰ ਹਾਂ ਕਦੇ ਕਦੇ ਹੋ ਜਾਂਦੀ ਹੈ ਜਦੋਂ ਕਦੇ ਕੁਝ ਕਾਰਵਾਈ ਕਰਦੀ ਹੈ ਉਹ ਨਾਲ ਛਡਾਉਣਾ ਨਹੀਂ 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 ਚਲੋ ਇਹ ਇਹ ਜਿਹੜੇ ਉਹਨਾਂ ਲੋਕਾਂ ਦੀ ਸੋਚ ਹੁੰਦੀ ਹੈ ਜੇ ਉਹਨਾਂ ਨੇ ਵੋਟਾਂ ਲਈਆਂ ਮੋਤਵਰਾਂ ਨੇ ਲੇਕਿਨ ਇਹੋ ਜੀ ਤੁਹਾਨੂੰ ਜੰਡੇਆਲੇ ਚ ਮੈਨੂੰ ਜਿੰਨਾ ਚਿਰ ਹੋ ਗਿਆ ਕੋਈ ਇਹੋ ਜੀ ਗੱਲ ਨਹੀਂ ਹੋਊਗੀ ਵੀ ਕਿਸੇ ਦੇ ਕਹਿ ਤੇ ਛੱਡ ਦਿੱਤਾ ਅਸੀਂ 12 13 ਘਰਾਂ ਦੀ ਸਾਡੇ ਕੋਲ ਲਿਸਟ ਹੈਗੀ ਹੈ ਜਿਹੜੀ ਅਸੀਂ ਸਰਚ ਕਰ ਰਹੇ ਹਾਂ ਸਰਪੰਚ ਜੰਡੇਆਲੇ ਦੇ ਵਿੱਚ ਜਿਹੜੇ ਨਸ਼ਾ ਵਰਤੀਆਂ ਉਹਦੀ ਕਰਾਫੀ ਪ੍ਰੋਪਰਟੀ ਜਿਹੜੀਆਂ ਪਈਆਂ ਨੇ ਉਹਨਾਂ ਦੇ ਕੋ ਕਾਰਵਾਈ ਹਾਂ ਜੀ ਜੀ ਬਿਲਕੁਲ ਹੁਣ ਅਸੀਂ ਧਾਰਨ ਜਿਹੜਾ ਆ ਉਹਨਾਂ ਦੇ ਮਕਾਨ ਨੂੰ ਪੂਰਾ ਢਾਹਤਾ ਉਹਦਾ ਪ੍ਰੂਪਰ ਪ੍ਰੋਪਰ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਸਾਰਾ ਜੋ ਵੀ ਪ੍ਰੋਸੈਸ ਸੀ ਉਹਨੂੰ ਅਡਾਪਟ ਕਰਕੇ ਤੇ ਇੱਥੇ ਵੀ ਅਸੀਂ ਇਹ ਇਹੀ ਕਰਾਂ ਨਸ਼ੀ ਹੋ ਕੇ ਕਰਕੇ ਕ੍ਰਾਈਮ ਬਰਾਵਾ ਰਿਹਾ ਹੈ ਜਿਹੜੀ ਗੋਰੀਏ ਚੱਲਦੀ ਹੈ ਕਿ ਜੀ ਦੇਖੋ ਮੈਂ ਫਿਰ ਉਹੀ ਗੱਲ ਤੁਹਾਨੂੰ ਵਾਰ-ਵਾਰ ਕਹਿੰਨਾ ਵੀ ਆ ਹੁਣ ਦੇਖੋ ਮੋਟਰਸਾਈਕਲ ਬਿਨਾ ਨੰਬਰ ਤੋਂ ਆ ਤੁਹਾਡੇ ਗਲੀ ਦੇ ਵਿੱਚ ਘੁੰਮ ਰਿਹਾ ਇਹਨਾਂ ਦੇ ਇਹ ਇਹਨਾਂ ਲੋਕਾਂ ਦਾ ਫਰਜ ਆ ਦੱਸ ਰਾਂ ਹੁਣ ਦੇਖੋ ਅਸੀਂ ਫੜ ਲਿਆ ਇਸ ਚੀਜ਼ ਨੂੰ ਇਹ ਨੋਟਿਸ ਆ ਗਿਆ ਹੁਣ ਕੱਲੀ ਕੱਲੀ ਗਲੀ ਦੇ ਵਿੱਚ ਜਾਂ ਕੱਲੇ ਕੱਲੇ ਘਰ ਦੇ ਵਿੱਚ ਨਹੀਂ ਪੁਲਿਸ ਜਾਂ ਪ੍ਰਸ਼ਾਸਨ ਜਾਂ ਕੋਈ ਸਰਕਾਰ ਜਾ ਸਕਦੀ ਉਹ ਤਾਂ ਸਾਰਾ ਮੁਹੱਲੇ ਵਾਲਿਆਂ ਨੂੰ ਇਸ ਚੀਜ਼ ਦਾ ਚਾਹੀਦਾ ਵੀ ਜਿਹੜਾ ਬੰਦਾ ਸਾਡੇ ਮੁਹੱਲੇ ਦੇ ਵਿੱਚ ਗਲਤ ਕੰਮ ਕਰ ਰਿਹਾ ਬਿਨਾ ਨੰਬਰ ਤੋਂ ਉਹਦੇ ਕੁਝ ਇਹ ਹੀ ਲੋਕ ਵੇਰ ਹੋ ਜਾਣ ਕੋਈ ਗੱਡੀ ਕਾਰ ਮੋਟਰਸਾਈਕਲ ਬਿਨਾ ਨੰਬਰ ਤੋਂ ਜਾਂ ਉਹਨਾਂ ਦੇ ਘਰ ਕੋਈ ਬਾਹਰਲਾ ਆਊਟਸਾਈਡਰ ਆਉਂਦਾ ਉਹ ਸਾਨੂੰ ਦੱਸਣ ਇਮੀਡੀਏਟ ਫੜਕੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ ਇਹਦੇ ਨਾਲ ਹੀ ਮਸਲਾ ਹੱਲ ਹੋ ਇਸ਼ਤ ਤਸਕਰਾਂ ਨੂੰ ਗੈਂਗਸਟਰਾਂ ਕੀ ਸੁਨੇਹੇ ਦੇਣਾ ਚਾਹੋ ਸੰਦੇਸ਼ ਇਹੀ ਹੈ ਜੀ ਜਦੋਂ ਵੀ ਫੜੇ ਗਏ ਦੇਖੋ ਉਹਨਾਂ ਦਾ ਕੈਰੀਅਰ ਖਰਾਬ ਹੁੰਦਾ 10-10 ਸਾਲ ਅੰਦਰ ਰਹਿੰਦੇ ਆ ਜ਼ਿੰਦਗੀ ਬੜੀ ਅਨਮੋਲ ਆ ਉਹਨੂੰ ਤੁਸੀਂ ਜੋਦਾ ਬਾਬਾ ਨਾਨਕ ਜੀ ਨੇ ਕਿਹਾ ਕਿਰਤ ਕਰੋ ਵੰਡ ਛਕੋ ਉਸ ਫਲ ਸਪੇ ਤੇ ਚੱਲਣ ਆਪਣਾ ਕੰਮ ਕਰਨ ਤੇ ਰਾਮ ਦੇ ਨਾਲ ਆਪਣੇ